ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਗਰ ਕੀਰਤਨ ਆ ਤੇ ਹੁਣ ਚੱਲੇ ਆ। ਮੌਸਮ ਵੈਸੇ ਬਾਰਿਸ਼ ਦਾ ਹੀ ਆ। ਸਵੇਰੇ 5 ਵਜੇ ਤਾਂ ਬਹੁਤ ਜ਼ਿਆਦਾ ਹੋ ਰਹੀ ਸੀ, ਪਰ ਹੁਣ ਬਹੁਤ ਘੱਟ ਆ, ਬਿਲਕੁਲ ਹੀ ਕੋਈ ਕੋਈ ਬੂੰਦ ਆ। ਤਾਂ ਪਰਮਾਤਮਾ ਮਿਹਰ ਕਰੇ, ਨਗਰ ਕੀਰਤਨ ਦਾ ਦਿਨ ਸੋਹਣਾ ਨਿਕਲੇ, ਬੱਚਿਆਂ ਵਾਲਿਆਂ ਨਾਲ ਸਾਰਿਆਂ ਨੂੰ ਠੀਕ ਰਹੇਗਾ। ਤੇ ਦੇਖੋ ਜੀ, ਆ ਗਏ ਗੁਰਦੁਆਰਾ ਸਾਹਿਬ ਦੇ ਨੇੜੇ, ਪਰ ਬਾਰਿਸ਼ ਹੋ ਰਹੀ ਹੈ, ਛਤਰੀਆਂ ਲਾ ਕੇ ਚੱਲਣਾ ਪਏਗਾ। ਸਾਰੇ ਰਸਤੇ ਬਲੌਕ ਕੀਤੇ ਹੋਏ ਨੇ। ਬੱਸ ਨੇ ਬਹੁਤ ਪਿੱਛੇ ਤਾਰਿਆ ਤੇ ਨਗਰ ਕੀਰਤਨ ਚੱਲ ਪਿਆ, ਕਾਫੀ ਅੱਗੇ ਚਲਾ ਗਿਆ। ਪਹੁੰਚਦੇ ਹਾਂ ਉੱਥੇ ਤੱਕ। ਗੁਰਦੁਆਰਾ ਸਾਹਿਬ ਆ ਗਿਆ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੈ। ਦੇਖੋ ਜੀ, ਰੌਣਕਾਂ ਲੱਗੀਆਂ ਥਾਂ ਥਾਂ ਤੇ, ਪਕੌੜੇ, ਟਿੱਕੀਆਂ, ਲੰਗਰ ਲੱਗੇ ਹੋਏ ਨੇ ਤੇ ਬਹੁਤ ਸਵਾਦ। ਸਾਰਿਆਂ ਨੇ ਉਪਰਾਲਾ ਕੀਤਾ ਹੈ। ਸੰਗਤ ਆਈ ਹੋਈ ਆ, ਬਾਰਿਸ਼ ਵੀ ਆ, ਚਾਹੇ ਜੋ ਮਰਜ਼ੀ ਆ। ਸੇਬਾਂ ਦਾ ਵੀ ਲੰਗਰ ਲੱਗਿਆ ਹੋਇਆ, ਸੇਬਾਂ ਦੇ ਬੈਗ ਭਰ ਭਰ ਕੇ ਫੜਾ ਰਹੇ ਆ ਜੀ। ਆਹ ਦੇਖੋ ਜੀ, ਆਹ ਸਾਰੇ ਭੈਣ ਭਰਾ ਮੇਰੇ ਪਿੰਡਾਂ ਨੇੜੇ ਦੇ, ਮੇਰੇ ਪੇਕਿਆਂ ਨੇੜੇ ਦੇ, ਪੇਕਿਆਂ ਦੇ ਵੀ। ਜਦੋਂ ਮੇਰੇ ਪੇਕਿਆਂ ਦੀਆਂ ਗੱਲਾਂ ਹੁੰਦੀਆਂ, ਲੱਗਦਾ ਇੰਡੀਆ ਦਾ ਗੇੜਾ ਲਾਇਆ ਹੈ, ਹਨਾ? ਹਾਂ। ਆਹ ਭੈਣ ਜੀ, ਆਹ ਮੇਰੇ ਪਿੰਡ ਤੋਂ ਨੇ।
ਤੇਰੇ ਪੇਕੀ ਜਾਵਾਂਗੇ ਭਾਈ, ਤੇਰੇ ਭਾਈ।
ਚਾਹ ਤੇ ਬ੍ਰੈਡ ਪਕੌੜੇ
ਖਾਂਦੇ ਆ।
ਅਸੀਂ ਦੋਨੇ ਬੇਰੀ ਵਾਲੇ ਆ, ਪੁਰਾਣੇ, ਬੇਰੀ ਤੋੜੀ ਸੀ ਜਦੋਂ ਨਵੇਂ ਆਏ ਸੀ, ਹਨਾ?
ਹਾਂ।
ਤੇ ਬੇਰੀ ਵਾਲੀਆਂ ਗੱਲਾਂ ਅੱਜ ਵੀ ਸਾਨੂੰ ਯਾਦ ਨੇ, ਉਦੋਂ ਦੀਆਂ ਸਹੇਲੀਆਂ ਬਣੀਆਂ ਸੀ। ਬਾਬਾ ਜੀ, ਨਾਂ ਕੀ ਇਹਨਾਂ ਦਾ?
ਰਾਵੀ।
ਰਾਵੀ?
ਹਾਂਜੀ, ਆਪਣੇ ਦਰਿਆ ਦੇ ਨਾਂ ਤੇ। ਦਰਿਆ ਜਿਹੜਾ ਆਪਣਾ ਰਾਵੀ ਦਰਿਆ।
ਰਾਵੀ, ਹਾਂਜੀ, ਇਹਦਾ ਨਾਂ ਹੈ ਰਾਵੀ। ਇੱਥੇ ਆ ਕੇ ਅਸੀਂ ਪਿੰਨੀਆਂ ਤੇ ਬੇਸਣ ਦੀ ਬਰਫੀ ਦਾ ਆਨੰਦ ਮਾਣਿਆ। ਭੈਣ ਜੀ ਨੇ ਆਪਣੇ ਘਰ 'ਚ ਹੀ ਲਾਏ ਹੋਏ ਆ। ਤੇ ਆ ਕੇ ਇੱਥੇ ਬੈਠ ਕੇ ਚਾਹ ਪਾਣੀ ਪੀਤਾ। ਤੇ ਇਹ ਦੇਖੋ, ਬਾਰਿਸ਼ ਜ਼ਿਆਦਾ ਹੋ ਗਈ ਆ, ਹੁਣ ਛਤਰੀਆਂ ਹੀ ਛਤਰੀਆਂ ਨਜ਼ਰ ਆ ਰਹੀਆਂ ਚਾਰੋਂ ਪਾਸੇ। ਪਰ ਸੰਗਤ ਦਾ ਫੇਰ ਵੀ ਇਕੱਠ ਠਾਠਾਂ ਮਾਰਦਾ।
ਚਾਹ ਤੇ ਪਕੌੜਿਆਂ ਦਾ ਆਨੰਦ ਆ ਰਿਹਾ ਵੇ। ਇੱਕ ਬਾਰਿਸ਼ ਹੋ ਰਹੀ ਆ ਉੱਤੋਂ। ਛਤਰੀ ਲੈ ਕੇ ਖੜੇ ਆ ਆਪਾਂ ਵੀ। ਇੱਥੋਂ ਨਗਰ ਕੀਰਤਨ ਹੁਣ ਮੁੜਿਆ ਗੁਰਦੁਆਰਾ ਸਾਹਿਬ ਲਈ। ਆ ਵੇਖੋ, ਆਪਣੀ ਡਿਊਟੀ ਨਿਭਾ ਰਹੇ ਵਲੰਟੀਅਰ। ਕੋਈ ਵੀ ਏਦਾਂ ਗਾਰਬੇਜ ਨਹੀਂ ਸੜਕਾਂ ਤੇ। ਦੇਖੋ, ਸਾਰੇ ਬੈਗ ਇਕੱਠੇ ਕਰੇ ਨੇ ਤੇ ਸਾਰੇ ਹੁਣ ਬੈਗ ਗੱਡੀ ਆ ਰਹੀ ਆ ਮਗਰ, ਚੜਾ ਰਹੇ ਆ। ਇਹ ਦੇਖੋ, ਕੋਈ ਕਿਤੇ ਗੰਦਗੀ ਨਹੀਂ ਫੈਲਣੀ। ਹਾਰਨ ਵਜਾਉਂਦਾ ਆ ਰਿਹਾ ਉਹ ਵੀ। ਹਾਂਜੀ, ਇੱਥੋਂ ਨਗਰ ਕੀਰਤਨ ਸ਼ੁਰੂ ਹੋਇਆ ਤੇ ਹੁਣ ਸਮਾਪਤੀ ਹੋਣ ਵਾਲੀ ਆ, ਪਹੁੰਚਣ ਵਾਲੇ ਨੇ। ਤੇ ਬਾਰਿਸ਼ ਦਾ ਹੁਣ ਥੋੜਾ ਜਿਹਾ ਠੀਕ ਹੀ ਆ। ਫਿਰ ਬੱਸ ਸਰਵਿਸ ਵੀ ਅੱਜ ਘੱਟ ਆ। ਤੇ ਹੁਣ ਮੈਂ ਜਾ ਰਹੀ ਹਾਂ ਵਾਪਸ। ਤੁਸੀਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਇਹ ਪੱਤਝੜ ਹੋ ਗਈ ਆ ਤੇ ਸਾਰੇ ਦਰਖਤਾਂ ਦੇ ਪੱਤੇ ਦੇਖੋ, ਹੁਣ ਕਿਸੇ ਦਰਖਤ ਤੇ ਪੱਤਾ ਨਜ਼ਰ ਨਹੀਂ ਆਉਂਦਾ, ਸਭ ਝੜ ਗਏ ਆ ਤੇ ਸਨੋ ਨਾਲ ਭਰ ਜਾਣੇ ਜਦੋਂ ਸਨੋ ਪੈਣੀ ਆ। ਤੇ ਹੁਣ ਇਹ ਇਸ ਤਰ੍ਹਾਂ ਰਹਿਣੇ ਆ ਪੱਤਝੜ ਦੇ ਮੌਸਮ 'ਚ। ਜਦੋਂ ਮੌਸਮ ਠੀਕ ਹੋਏਗਾ, ਫਿਰ ਇਹਨਾਂ ਨੇ ਹਰੇ ਭਰੇ ਹੋਣਾ। ਟਿਮ ਹੋਰਟਨ ਵਾਲਿਆਂ ਦੀ ਮਸ਼ਹੂਰੀ, ਮੇਰੀ ਵੀ ਮਨਪਸੰਦ ਕਾਫੀ। ਫਰੈਂਚ ਵਨੀਲਾ ਲੈਣੀ?
ਹਾਂਜੀ, ਹਾਂ, ਫਰੈਂਚ ਵਨੀਲਾ ਠੀਕ ਹੈ।
ਛੋਟੀ ਲੈ ਲਓ।
ਹਾਂ, ਛੋਟੀ ਮੀਡੀਅਮ ਸਾਈਜ਼।
ਲਓ ਜੀ, ਦੋ ਕੱਪ ਗਰਮਾ ਗਰਮ।
ਰਾਮਦਾਸ ਪਾਇ ਕੇ ਕਬੀਰਾ ਗਾਂਢ ਨਾ ਤੋਲ, ਨਹੀਂ ਪੱਟਣ ਨਹੀਂ ਪਾਰਦੂ, ਨਹੀਂ ਗਾਹਕ ਨਹੀਂ ਮੋਲ।
ਗੁਰਪੁਰਬ ਦੀਆਂ ਬਹੁਤ ਬਹੁਤ
ਕਬੀਰ ਸਾਚੋ ਪ੍ਰੀਤ ਕਰ, ਜਾ ਕੋ ਠਾਕੁਰ ਰੰਗ ਕੋਇ। ਚੰਦਨ ਕੇ ਨਿਕਟ ਬਸੇ ਬਾਸ ਗੰਧ ਨਾ ਹੋਏ। ਕਬੀਰ ਕੀ ਅਗੁਆਇਆ ਦੁਰੀ ਸਿਉ, ਦੁਰੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਬੀਰ ਜੈ ਜੈ ਹੋ ਫਿਰਿਓ ਕੀਤੇ ਆਖ ਕਬੀਰ।
ਗੁਰਦੁਆਰਾ ਸਾਹਿਬ ਆਏ ਹੋਏ ਆ ਕੰਮ ਤੋਂ ਬਾਅਦ। ਹੁਣ ਇੱਥੇ ਸ਼ਾਮ ਨੂੰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ, ਸੰਗਤ ਆ ਜਾ ਰਹੀ।
ਸਾਹਿਬ ਨਾਨਕਸਰ ਰੌਣਕਾਂ ਲੱਗੀਆਂ ਹੋਈਆਂ। ਦੇਖੋ, ਲਾਈਟਾਂ ਜਗ ਰਹੀਆਂ। ਅੰਦਰੋਂ ਅਸੀਂ ਲੰਗਰ ਪਾਣੀ ਛਕ ਕੇ ਆ ਗਏ ਹਾਂ, ਪੂਰੀ ਰੌਣਕ ਲੱਗੀ ਹੋਈ ਆ। ਇੱਥੇ ਦੀਵੇ ਜਗਾਏ ਹੋਏ ਨਾਲ ਹੀ, ਹਨਾ।
ਹਾਂ।
ਚਲੋ ਚਲੋ। ਚੱਲ ਫਿਰ। ਕੰਮ ਤੋਂ ਆ ਕੇ ਵੀ ਥਕਾਵਟ ਨਹੀਂ ਲੱਗਦੀ, ਬੜੀ ਰੌਣਕ ਲੱਗੀ ਹੋਈ ਹੈ, ਹਨਾ। ਬਾਬਾ ਜੀ ਸਭ ਖੁਸ਼ ਰਹਿਣ, ਸਭ ਦਾ ਸਾਲ ਵਧੀਆ ਨਿਕਲੇ।
ਨਹੀਂ ਨਾ, ਹੁਣ ਸਾਰੇ ਕੱਪੜੇ ਨਾਲ।
ਜਗਮਗ ਜਗਮਗ ਹੋ ਰਹੀ ਹੈ। ਮੈਂ ਕਿਹਾ ਬੱਸ ਸਰਵਿਸ ਵੀ ਬਥੇਰੀ ਆ, ਆਉਂਦੀ ਰਹਿਣੀ ਆ। ਨਹੀਂ ਤਾਂ ਆਪਾਂ ਤਾਂ ਵਾਪਸ ਰਿਚਮੰਡ ਹੀ ਚਲੇ ਜਾਵਾਂਗੇ ਉੱਧਰੋਂ ਫਿਰ।
ਹਾਂ।
ਸਿੱਧਾ ਰਸਤਾ ਆਪਣਾ। ਇੱਕ ਬੱਸ ਤਾਂ ਆ ਗਈ ਆ। ਦੇਖੋ ਲਾਈਟਾਂ ਨੇ ਨਾ ਕਿੰਨਾ ਸੋਹਣਾ ਚਾਰ ਚੁਫੇਰੇ, ਹਨਾ। ਸਾਰੇ ਜਗਮਗ ਹੋ ਰਹੀ ਹੈ ਰੌਣਕਾਂ। ਬਾਬਾ ਜੀ ਦੇ ਦੇਖੋ, ਸੰਗਤਾਂ ਆ ਰਹੀਆਂ ਜੀ। ਲੇਟ ਨਾਈਟ ਤੱਕ ਰੌਣਕਾਂ ਲੱਗੀਆਂ ਰਹਿਣੀਆਂ ਨੇ। ਦੀਵਿਆਂ ਨਾਲ ਦੇਖੋ ਕਿੰਨੇ ਸੋਹਣੀ ਰੋਸ਼ਨੀ ਤੇ ਜਗਮਗ ਹੋਇਆ ਪਿਆ। ਅਸੀਂ ਤਾਂ ਘੁੰਮ ਘੁਮਾ ਕੇ ਰਿਚਮੰਡ ਹੀ ਪਹੁੰਚ ਗਏ ਹਾਂ ਦੁਬਾਰਾ। ਇੱਥੋਂ ਸਿੱਧੀ ਬੱਸ ਲਵਾਂਗੇ। ਚਲੋ, ਰੋਡ ਕ੍ਰਾਸ ਕਰਕੇ ਸਕਾਈ ਟ੍ਰੇਨ ਲੈ ਕੇ ਤੇ ਬ੍ਰਿਜ ਪੋਰਟ ਤੋਂ ਸਿੱਧੀ ਬੱਸ।
ਸਟੇਸ਼ਨ ਤੇ ਆ ਗਏ ਆ, ਹੁਣ ਲੈਂਦੇ ਆ ਸਕਾਈ ਟ੍ਰੇਨ। ਰਿਚਮੰਡ ਵਾਲੀ ਟ੍ਰੇਨ ਆ ਗਈ, ਹੁਣ ਸਾਡੀ ਵੀ ਆਉਣ ਵਾਲੀ ਹੈ। ਜੋੜੀ ਜੋੜੀ ਸਟੇਸ਼ਨ ਤੇ ਖੜੀ, ਸਟੇਸ਼ਨ ਤੇ ਖੜੀ ਹੈ ਜੋੜੀ। ਦੋਨੇ ਫੌਜ ਵਾਲੀ ਹੈ ਜੋੜੀ। ਏਅਰ ਫੋਰਸ ਤੇ ਨੇਵੀ ਇਕੱਠੇ ਹੋ ਗਏ। ਇਸ ਕਰਕੇ ਸਾਨੂੰ ਕੋਈ ਬਹੁਤੀ ਟੈਨਸ਼ਨ ਨਹੀਂ। ਅਸੀਂ ਇਹ ਸਭ ਕੁਝ ਪੱਕੇ ਹੋਏ ਆ, ਸਮਾਨ ਲੈ ਕੇ ਇੱਧਰ ਉੱਧਰ ਉੱਧਰ ਇੱਧਰ, ਹਨਾ। ਹਾਂਜੀ, ਹੁਣ ਆਪਾਂ ਘਰ ਪਹੁੰਚ ਗਏ ਆ ਤੇ ਕਾਫੀ ਬਿਜੀ ਦਿਨ ਰਿਹਾ। ਕੰਮ ਤੋਂ ਬਾਅਦ ਗੁਰਦੁਆਰਾ ਸਾਹਿਬ ਸੀ ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ, ਸੰਗਤ ਆ ਜਾ ਰਹੀ ਤੇ ਦੀਵੇ ਲਾ ਰਹੇ, ਰੋਸ਼ਨੀਆਂ ਇੰਨੀਆਂ ਜ਼ਿਆਦਾ, ਬਹੁਤ ਮਨ ਲੱਗ ਰਿਹਾ ਸੀ ਕਿ ਹੋਰ ਦੇਰ ਰੁਕ ਗਈ। ਫਿਰ ਅਸੀਂ ਬੱਸ ਲੈ ਕੇ ਤੇ ਹੁਣੀ ਪਹੁੰਚੀ ਹਾਂ ਘਰ। ਤੇ ਇਸ ਬਲੌਗ ਨੂੰ ਮੈਂ ਹੁਣ ਇੱਥੇ ਹੀ ਬੰਦ ਕਰਦੀ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ। ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ ਤੇ ਜ਼ਰੂਰ ਆਪਣੀ ਰਾਏ ਵੀ ਜ਼ਰੂਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।